3 ਸਾਲ ਦੇ ਵਿੱਚ ਇਸ school ਦੇ ਵਿੱਚ ਸੁਧਾਰ ਦੇ ਲਈ, ਇਸ school ਦੇ ਕਲਾਸਰੂਮਾਂ ਦਾ ਸੁਧਾਰ ਕਰਨ ਦੇ ਲਈ, ਇਸ school ਦੇ ਵਿੱਚ ਹੋਰ ਸਹੂਲਤਾਂ ਦੇਣ ਦੇ ਲਈ ਸੀਨੀਅਰ ਸੈਕੰਡਰੀ school ਦੇ ਵਿੱਚ ਇਕੱਲੇ ਦੇ ਵਿੱਚ 21 ਲੱਖ ਰੁਪਈਆ ਮੁੱਖ ਮੰਤਰੀ ਸਾਹਿਬ bhagwantsinghmann ਜੀ ਦੀ ਸਰਕਾਰ ਨੇ ਖਰਚ ਕੀਤਾ।
ਵੀਰੇ, ਵੀਰੇ, ਮੈਨੂੰ 400 ਰੁਪਈਆ ਦੇ ਦੇ, ਮੇਰੀ ਕੁੜੀ ਬਹੁਤ ਬਿਮਾਰ ਆ।
ਮੈਂ ਕਿੰਨੀ ਵਾਰ ਕਿਹਾ, ਕੋਈ ਪੈਸਾ ਨਹੀਂ ਮਿਲਣਾ ਤੈਨੂੰ। ਹਰ ਵਾਰ ਬਹਾਨਾ ਬਣਾ ਕੇ ਪੈਸੇ ਲੈਣ ਆ ਜਾਂਦੀ ਆ।
ਵੀਰੇ, ਮੈਨੂੰ ਪੈਸੇ ਦੇ ਦੇ, ਜੇ ਮੇਰੀ ਕੁੜੀ ਨੂੰ ਕੁਝ ਹੋ ਗਿਆ ਮੈਂ ਜਿੰਦੇ ਜੀ ਮਰ ਜੂੰਗੀ।
ਕਿਹਾ ਨਾ ਤੈਨੂੰ, ਇੱਕ ਫੁੱਟੀ ਕੌੜੀ ਨਹੀਂ ਮਿਲਣੀ।
ਵੀਰੇ, ਮੈਂ ਤੇਰੇ ਪੈਰੀ ਪੈਣੀ।
ਚੱਲ ਦਫਾ ਹੋ।
ਕੀ ਹੋ ਗਿਆ ਚਾਚੀ?
ਮੇਰੀ ਗੁੱਡੀ ਬਹੁਤ ਬਿਮਾਰ ਆ, ਮੇਰੇ ਕੋਲ ਪੈਸੇ ਹੈ ਨਹੀਂ, ਉੱਤੋਂ ਦਵਾਈਆਂ ਇੰਨੀਆਂ ਮਹਿੰਗੀਆਂ। ਮੇਰੀ ਗੁੱਡੀ ਨੂੰ ਕੁਝ ਹੋ ਗਿਆ, ਮੈਂ ਕੀ ਕਰੂੰਗੀ?
ਚਾਚੀ, ਤੂੰ ਫਿਕਰ ਨਾ ਕਰ, ਤੇਰੀ ਗੁੱਡੀ ਨੂੰ ਕੁਝ ਨਹੀਂ ਹੁੰਦਾ, ਉਹਦਾ ਇਲਾਜ ਮੈਂ ਕਰਾਉਂਗਾ ਨਾ।
ਪਰ ਉਹ ਕਿਵੇਂ ਪੁੱਤ?
ਤੂੰ ਚੱਲ ਤਾਂ ਸਹੀ ਚਾਚੀ ਮੇਰੇ ਨਾਲ।
ਧੰਨਵਾਦ ਪੁੱਤ ਤੇਰਾ, ਜੇ ਤੂੰ ਟਾਈਮ ਨਾਲ ਨਾ ਆਉਂਦਾ ਪਤਾ ਨਹੀਂ ਕੀ ਹੋਣਾ ਸੀ।
ਚਾਚੀ, ਧੰਨਵਾਦ ਮੇਰਾ ਨਹੀਂ, ਧੰਨਵਾਦ ਕਰ ਮਾਨ ਸਰਕਾਰ ਦਾ, ਜਿਨ੍ਹਾਂ ਨੇ ਬੇਸਹਾਰਾ ਲੋਕਾਂ ਦੀ ਮਦਦ ਲਈ ਆਹ ਕਲੀਨਿਕ ਖੋਲ੍ਹਤੇ।
ਇਹੋ ਜਿਹੇ ਪੁੱਤ ਤਾਂ ਘਰ ਘਰ ਜੰਮਣ, ਜਿਹੜੇ ਸਾਡੇ ਗਰੀਬਾਂ ਵਾਸਤੇ ਇੰਨਾ ਕੁਝ ਕਰਦੇ ਨੇ।
ਹੋਰ ਕੀ ਚਾਚੀ, ਚੰਗਾ ਹੁਣ ਤੂੰ ਆਪਣਾ ਵੀ ਧਿਆਨ ਰੱਖੀ ਤੇ ਛੋਟੀ ਦਾ ਵੀ ਧਿਆਨ ਰੱਖੀ।
ਠੀਕ ਹੈ ਪੁੱਤ।
ਸਿਹਤ ਵਾਲੇ ਪਾਸੇ punjab 'ਚ 881 ਆਮ ਆਦਮੀ ਕਲੀਨਿਕ ਇਸ ਵਕਤ ਚੱਲ ਰਹੇ ਨੇ। ਹੁਣ ਤੱਕ ਇਹਨਾਂ ਕਲੀਨਿਕਾਂ ਦੇ ਵਿੱਚ 2 ਕਰੋੜ 70 ਲੱਖ ਬੰਦੇ ਆ ਕੇ ਆਪਣਾ ਚੈੱਕਅਪ ਕਰਾ ਕੇ, ਆਪਣਾ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ।
3 ਸਾਲ ਦੇ ਵਿੱਚ ਇਸ school ਦੇ ਵਿੱਚ ਸੁਧਾਰ ਦੇ ਲਈ, ਇਸ school ਦੇ ਕਲਾਸਰੂਮਾਂ ਦਾ ਸੁਧਾਰ ਕਰਨ ਦੇ ਲਈ, ਇਸ school ਦੇ ਵਿੱਚ ਹੋਰ ਸਹੂਲਤਾਂ ਦੇਣ ਦੇ ਲਈ ਸੀਨੀਅਰ ਸੈਕੰਡਰੀ school ਦੇ ਵਿੱਚ ਇਕੱਲੇ ਦੇ ਵਿੱਚ 21 ਲੱਖ ਰੁਪਈਆ ਮੁੱਖ ਮੰਤਰੀ ਸਾਹਿਬ bhagwantsinghmann ਜੀ ਦੀ ਸਰਕਾਰ ਨੇ ਖਰਚ ਕੀਤਾ। ਔਰ ਮੈਂ ਧਮਾਣੇ ਪਿੰਡ ਵਾਲਿਆਂ ਨੂੰ ਵੀ ਮੁਬਾਰਕਬਾਦ ਦਿੰਦਾ ਕਿ 21 ਲੱਖ ਰੁਪਇਆ ਤਾਂ ਸੀਨੀਅਰ ਸੈਕੰਡਰੀ school ਦੇ ਵਿੱਚ ਹੋ ਗਿਆ। ਪ੍ਰਾਇਮਰੀ school ਦੀ ਟੀਮ ਵੀ ਇੱਥੇ ਬੈਠੀ ਹੈ, ਪ੍ਰਾਇਮਰੀ school ਦੇ ਜਿਹੜੇ ਸੈਂਟਰ ਹੈਡ ਟੀਚਰ ਵੀ ਬੈਠੇ ਨੇ, ਉਹਨਾਂ ਦਾ ਪੂਰਾ ਸਟਾਫ ਵੀ ਬੈਠਾ। 11, 11.5 ਲੱਖ ਰੁਪਇਆ ਪ੍ਰਾਇਮਰੀ school ਦੇ ਵਿੱਚ ਵੀ ਖਰਚ ਹੋਇਆ। ਸੋ ਸਿੱਖਿਆ ਕ੍ਰਾਂਤੀ ਦੇ ਲਈ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ, ਮਾਨ ਸਾਹਿਬ ਦੀ ਅਗਵਾਈ, ਧਮਾਣੇ ਪਿੰਡ ਦੇ ਸਕੂਲਾਂ ਦੇ ਉੱਪਰ ਟੋਟਲ 32 ਲੱਖ ਰੁਪਈਆ ਜਿਹੜਾ ਉਹ ਇਸ ਸਮੇਂ ਦੇ ਵਿੱਚ ਖਰਚ ਕੀਤਾ ਗਿਆ। ਨੰਨੇ ਮੁੰਨੇ ਬੱਚੇ ਬੱਚੀਆਂ ਬੈਠੇ ਆ, ਇਹ ਦੱਸ ਸਕਦੇ ਨੇ ਕਲਾਸਰੂਮ ਪਹਿਲਾਂ ਨਾਲੋਂ ਵਧੀਆ ਬਣੇ ਜਾਂ ਨਹੀਂ ਬਣੇ?
3 ਸਾਲ ਦੇ ਵਿੱਚ ਇਸ school ਦੇ ਵਿੱਚ ਸੁਧਾਰ ਦੇ ਲਈ, ਇਸ school ਦੇ ਕਲਾਸਰੂਮਾਂ ਦਾ ਸੁਧਾਰ ਕਰਨ ਦੇ ਲਈ, ਇਸ school ਦੇ ਵਿੱਚ ਹੋਰ ਸਹੂਲਤਾਂ ਦੇਣ ਦੇ ਲਈ ਸੀਨੀਅਰ ਸੈਕੰਡਰੀ school ਦੇ ਵਿੱਚ ਇਕੱਲੇ ਦੇ ਵਿੱਚ 21 ਲੱਖ ਰੁਪਈਆ ਮੁੱਖ ਮੰਤਰੀ ਸਾਹਿਬ bhagwantsinghmann ਜੀ ਦੀ ਸਰਕਾਰ ਨੇ ਖਰਚ ਕੀਤਾ। ਔਰ ਮੈਂ ਧਮਾਣੇ ਪਿੰਡ ਵਾਲਿਆਂ ਨੂੰ ਵੀ ਮੁਬਾਰਕਬਾਦ ਦਿੰਦਾ ਕਿ 21 ਲੱਖ ਰੁਪਇਆ ਤਾਂ ਸੀਨੀਅਰ ਸੈਕੰਡਰੀ school ਦੇ ਵਿੱਚ ਹੋ ਗਿਆ। ਪ੍ਰਾਇਮਰੀ school ਦੀ ਟੀਮ ਵੀ ਇੱਥੇ ਬੈਠੀ ਹੈ। ਪ੍ਰਾਇਮਰੀ school ਦੇ ਜਿਹੜੇ ਸੈਂਟਰ ਹੈਡ ਟੀਚਰ ਵੀ ਬੈਠੇ ਨੇ, ਉਹਨਾਂ ਦਾ ਪੂਰਾ ਸਟਾਫ ਵੀ ਬੈਠਾ। 11, 11.5 ਲੱਖ ਰੁਪਇਆ ਪ੍ਰਾਇਮਰੀ school ਦੇ ਵਿੱਚ ਵੀ ਖਰਚ ਹੋਇਆ। ਸੋ ਸਿੱਖਿਆ ਕ੍ਰਾਂਤੀ ਦੇ ਲਈ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ, ਮਾਨ ਸਾਹਿਬ ਦੀ ਅਗਵਾਈ, ਧਮਾਣੇ ਪਿੰਡ ਦੇ ਸਕੂਲਾਂ ਦੇ ਉੱਪਰ ਟੋਟਲ 32 ਲੱਖ ਰੁਪਈਆ ਜਿਹੜਾ ਉਹ ਇਸ ਸਮੇਂ ਦੇ ਵਿੱਚ ਖਰਚ ਕੀਤਾ ਗਿਆ। ਨੰਨੇ ਮੁੰਨੇ ਬੱਚੇ ਬੱਚੀਆਂ ਬੈਠੇ ਆ, ਇਹ ਦੱਸ ਸਕਦੇ ਨੇ ਕਲਾਸਰੂਮ ਪਹਿਲਾਂ ਨਾਲੋਂ ਵਧੀਆ ਬਣੇ ਜਾਂ ਨਹੀਂ ਬਣੇ?